ਲੋ ਵੀ ਇਹ ਪੱਚੀ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਤਿਆਰ ਕਰਕੇ ਦੇ ਦਾਂਗੇ ਵੀ, ਲੇਵਾ ਪੂਰਾ ਗਾ, ਇਹ ਨਾ ਕਹੋ ਤੁਸੀਂ।
ਪਚਾਸੀ ਤੋਂ ਨੱਬੇ ਲੀਟਰ ਦੁੱਧ ਪੈਂਦਾ ਬਈ, ਨਾਲ ਤੋਕੜਾ ਗੱਭਣਾ ਬਈ। ਸਾਰੀ ਨੇ ਕਿਹਾ ਵੀ ਅਠਾਈ ਉਨੱਤੀ ਕਿਲੋ ਚੋਇਆ, ਆਪਾਂ ਪੱਚੀ ਕਿਲੋ ਬਈ ਚਵਾ ਕੇ ਦੇ ਦੇ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕੁਲਵਿੰਦਰ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਨੰਗਲ ਦੇ ਵਿੱਚ। ਮਿੱਤਰੋ, ਮੇਨ ਵੀਡੀਓ ਨਾ ਆਹ ਬਹਿੜ ਦੀ ਰਹੂਗੀ, ਤੇ ਬਾਕੀ ਜੇ ਗੱਲ ਕਰ ਲਈਏ ਨਾ, ਇੱਧਰਲੇ ਪਾਸੇ ਬਾਈ ਦੇ ਪਸ਼ੂ ਜਿਹੜੇ ਹੈਗੇ ਨਾ, ਆਹ ਤੁਸੀਂ ਦੇਖ ਲਓ, ਇਹ ਪਸ਼ੂ ਬਾਈ ਦੇ ਜਿਹੜੇ ਹੈਗੇ ਨਾ ਸਾਰੇ ਦੇ ਸਾਰੇ ਇਹ ਦੁੱਧ ਤੇ ਲਾਏ ਹੋਏ ਪਸ਼ੂ ਆ। ਬਾਈ ਦੁੱਧ ਦਾ ਕੰਮ ਕਰਦਾਗਾ, ਤੇ ਜੇ ਗੱਲ ਕਰੀਏ ਕਿੰਨੇ ਰੁਪਏ ਕਿਲੋ ਬਾਈ ਇਹ ਦੁੱਧ ਪਾਉਂਦਾ, ਕਿੱਥੇ ਪਾਉਂਦਾ, ਸਾਰੀ ਜਾਣਕਾਰੀ ਲਵਾਂਗੇ। ਤੇ ਇਧਰਲੇ ਪਾਸੇ ਦੇਖ ਲਓ ਬਾਈ ਕੋਲੇ ਜਿਹੜੀਆਂ ਗਾਵਾਂ, ਤੇ ਇੱਕ ਆ ਗਈ ਝੋਟੀ, ਤੇ ਇੱਕ ਬਾਈ ਕੋਲੇ ਹੁੰਦੀ ਸੀ ਪਹਿਲਾਂ ਨੀਲੀ ਰਾਵੀ ਦੀ ਮੱਝ, ਉਹ ਦਿੱਤੀ ਬਾਈ ਨੇ ਵੇਚ, ਤੇ ਹੁਣ ਕੱਲੀਆਂ ਗਾਵਾਂ ਹੀ ਗਾਵਾਂ ਰਹਿ ਗਈਆਂ। ਆਜੋ ਕਰਾਂਗੇ ਬਾਈ ਨਾਲ ਗੱਲਬਾਤ।
ਹਾਂਜੀ ਬਾਈ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਰਮਣੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੇਗਾ?
ਬਾਈ ਨਾਮ ਮੇਰਾ ਕੁਲਵਿੰਦਰ ਸਿੰਘ, ਮੇਰਾ ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਬਾਈ।
ਠੀਕ ਆ ਬਾਈ ਕੁਲਵਿੰਦਰ। ਅਹ ਕੁਲਵਿੰਦਰ ਵੀਰੇ, ਜੇ ਗੱਲ ਕਰ ਲਈਏ ਹੁਣ ਆਪਣੇ ਕਿੱਤੇ ਬਾਰੇ ਹਨਾ, ਜਿਹੜੀ ਮੇਨ ਵੀਡੀਓ ਆਪਾਂ ਅੱਜ ਇੱਕ ਤਾਂ ਗਾਂ ਦਿਖਾਉਣੀ ਹੈ, ਠੀਕ ਹੈ ਨਾ ਗੱਲ?
ਹਾਂਜੀ ਬਾਈ। ਹਾਂ ਬਾਈ, ਇੱਕ ਤਾਂ ਗਾਂ ਸੂਣ ਵਾਲੀ।
ਮੈਨੂੰ ਐਂ ਦੱਸ, ਪਹਿਲਾ ਸਵਾਲ ਇਹੀ ਹੈ ਵੀ ਤੈਨੂੰ ਕਿੰਨਾ ਚਿਰ ਹੋ ਗਿਆ ਇਸ ਕਿੱਤੇ ਨਾਲ ਜੁੜੇ ਹੋਏ ਨੂੰ?
ਬਾਈ ਦੋ ਸਵਾ ਕੁ ਦੋ ਸਾਲ ਹੋਏ ਬਾਈ ਮੈਨੂੰ ਗਾਈਆਂ ਰੱਖਦੇ ਨੂੰ।
ਠੀਕ ਹੈ,
ਹਾਂ, ਇਦੋਂ ਪਹਿਲਾਂ ਆਪਣਾ ਕੋਈ ਇਹ ਕੋਈ ਦੁੱਧ ਦਾ ਕੰਮ ਨਹੀਂ ਸੀ, ਆਪਾਂ ਖੇਤੀ ਕਰਦੇ ਸੀ ਬਾਈ।
ਠੀਕ ਹੈ,
ਹਾਂ, ਵੱਡੇ ਭਾਈ ਨੇ ਫਾਰਮ ਕੀਤਾ, ਉਹਨੂੰ ਦੇਖ ਕੇ ਆਪਾਂ ਗਾਈਆਂ ਰੱਖੀਆਂ ਬਾਈ। ਬਹੁਤ ਵਧੀਆ ਕੰਮ ਹੈ, ਘਰੇ ਦੀ ਘਰੇ ਆ ਬਾਈ। ਹੁਣ ਆਪਾਂ ਵਾਹਣ ਘਟਾਤਾ, ਹੁਣ ਆਪਾਂ ਪਸ਼ੂਆਂ ਕਣੀ ਆ ਬਾਈ।
ਅੱਛਾ, ਠੀਕ ਹੈ,
ਦੁੱਧ ਦਾ ਕੰਮ ਪਾਈ ਨਾ ਆਪਾਂ, ਆਪਣਾ ਰੇਟ ਪਾਈ ਨਾ ਚਾਲੀ ਰੁਪਏ ਪਾਈ ਜਾਂਦੇ ਆ ਬਾਈ।
ਅੱਛਾ,
ਮੂਬੀ ਲੱਗਿਆ, ਹਾਂ, ਘਰੋਂ ਆਪਣਾ ਦੁੱਧ ਪਾ ਕੇ ਚੱਕ ਕੇ ਲੈ ਜਾਂਦੇ ਆ, ਨਾਲੇ ਸਾਰਾ ਦਿਨ ਘਰੇ ਦਾ ਘਰੇ ਬਾਈ ਆਪਾਂ।
ਠੀਕ ਹੈ ਗੱਲ ਤੇਰੀ। ਮੈਂ ਇਹੀ ਪੁੱਛਦਾ ਸੀਗਾ ਵੀ ਦੁੱਧ ਜਿਹੜਾ ਹੈਗਾ ਤੂੰ ਚਾਲੀ ਰੁਪਏ ਪ੍ਰਤੀ ਕਿਲੋ ਦੇ ਘਰੋਂ ਚੱਕ ਕੇ ਲੈ ਕੇ ਜਾਂਦੇ ਹੋ।
ਹਾਂ ਬਾਈ। ਹਾਂ, ਘਰੋਂ ਆਪ ਹੀ ਲੈ ਜਾਂਦਾ ਬਈ ਚੱਕ ਕੇ ਬੰਦਾ, ਦੋਨੇ ਟਾਈਮ ਨਾ ਪਾ ਕੇ ਆਉਣ ਦੀ ਲੋੜ ਆ। ਚਾਲੀ ਰੁਪਏ ਮੂਬੀ ਕਰਿਆ ਹੋਇਆ ਬਾਈ, ਪੁਆਇੰਟ ਘੱਟ ਆਵੇ ਵੱਧ ਆਵੇ, ਆਪਣਾ ਮੂਬੀ ਕਰਿਆ ਹੋਇਆ ਚਾਲੀ ਰੁਪਏ ਬਾਈ।
ਠੀਕ ਹੈ, ਸਮਝ ਗਿਆ ਗੱਲ।
ਹਾਂ ਬਾਈ।
ਠੀਕ ਹੈ। ਤੇ ਫਿਰ ਕੁਲਵਿੰਦਰ, ਆਪਾਂ ਪਹਿਲਾਂ ਜੇ ਗੱਲ ਕਰੀਏ ਤੇਰੀ ਇਹ ਬਹਿੜ ਦੀ ਹਨਾ, ਵੀ ਬਹਿੜ ਦਾ ਸੂਆ ਦੱਸ ਪਹਿਲਾਂ ਵੀਰੇ।
ਹਾਂ ਬਾਈ। ਸੂਆ ਬਾਈ ਰਜਨ ਵਾਲਾ ਦੂਜਾ ਸੂਆ ਸੂੰਦੀ ਹੈ ਬਾਈ।
ਦੂਜਾ ਸੂਆ ਸੂੰਦੀ ਆ, ਠੀਕ ਹੈ।
ਹਾਂ ਬਾਈ।
ਤੇ ਕਿੰਨੇ ਦਿਨ ਬਾਕੀ ਇਹਦੇ?
ਬਾਈ ਦਿਨ ਪਏ ਆ ਹਜੇ ਚਾਰ ਪੰਜ ਦਿਨ ਬਾਕੀ ਪਏ ਨੇ ਇਹਦੇ ਜੀ।
ਪੰਜ ਦਿਨ ਬਾਕੀ ਪਏ ਆ।
ਹਾਂ ਬਾਈ।
ਤੇ ਮੈਨੂੰ ਐਂ ਦੱਸ, ਜਿਹੜਾ ਇਹਦਾ ਦੁੱਧ ਦਾ ਰਿਕਾਰਡ ਆ ਪਹਿਲੇ ਸੂਏ ਦਾ ਕਿੰਨਾ ਰਿਹਾ?
ਬਾਈ ਆਪਾਂ ਇਹ ਤੋਕੜ ਗੱਭਣ ਲੈਤੀ ਸੀ।
ਠੀਕ ਹੈ,
ਹਾਂ, ਤਿੰਨ ਮਹੀਨਿਆਂ ਦੀ ਸੂਈ ਹੋਈ ਆ, ਤਿੰਨ ਮਹੀਨਿਆਂ ਦੀ ਗੱਭਣ ਸੀ ਤੇ ਵੀਹ ਕਿਲੋ ਦਾ ਪਤੋਲ ਕੇ ਲੈਤੀ ਸੀ ਬਾਈ।
ਹਾਂ, ਅੱਛਾ, ਵੀਹ ਕਿਲੋ ਦੁੱਧ ਤਿੰਨ ਮਹੀਨਿਆਂ ਦੀ ਗੱਭਣ ਥੱਲੋਂ,
ਹਾਂ ਤੇ ਹਾਂ, ਤਿੰਨ ਮਹੀਨਿਆਂ ਦੀ ਗੱਭਣ, ਤਿੰਨ ਤੋਂ ਵੱਧ ਹੀ ਸੀ ਬਾਈ, ਸਵਾ ਤਿੰਨ ਦੀ ਗੱਭਣ ਸੀ।
ਠੀਕ ਹੈ।
ਹਾਂ ਬਾਈ, ਆਪਾਂ ਵੀਹ ਕਿਲੋ ਦੁੱਧ ਮਿਣ ਕੇ ਲਿਆਈ ਜਮਾ।
ਤੇ ਹੁਣ ਕਿੰਨਾ ਦੁੱਧ ਦੇ ਦੂਗੀ?
ਬਾਈ ਆਪਾਂ ਨੂੰ ਤਾਂ ਪਹਿਲਾਂ ਨੇ ਕਿਹਾ ਵੀ ਅਠਾਈ ਉਨੱਤੀ ਕਿਲੋ ਚੋਇਆ, ਆਪਾਂ ਪੱਚੀ ਕਿਲੋ ਬਾਈ ਚਵਾ ਕੇ ਦੇ ਦਾਂਗੇ ਆਪਾਂ। ਬੰਦਾ ਕੋਈ ਸਾਈ ਕਰ ਲਿਆ, ਆਪਾਂ ਨੂੰ ਵੀਹ ਹਜ਼ਾਰ ਸਾਈ ਪਾ ਦੇ, ਆਪਾਂ ਚਵਾ ਕੇ ਦੇ ਦਾਂਗੇ ਬਾਈ ਘਰੋਂ ਬੈਠ ਆਪਾਂ।
ਹੂੰ, ਪੱਚੀ ਕਿਲੋ ਕੰਡੇ ਲਾ ਕੇ ਮਾਣ ਆ।
ਹਾਂ, ਪੱਚੀ ਕਿਲੋ ਕੰਡੇ ਲਾ ਕੇ ਬਾਈ ਜਮਾ। ਹਾਂ ਬਾਈ, ਆਪਾਂ ਨੂੰ ਮਾਣ ਆਪਣੀ ਬੈਠ ਤੇ।
ਆ ਲਿੱਸੀ ਨਾ ਸਮਝਿਆ ਵੀ ਕਿਤੇ ਲਿੱਸੀ ਜੀ।
ਇਹ ਤਾਂ ਬਾਈ ਮੇਰੇ ਕੋਲੇ ਚਾਰ ਐਵੇਂ ਆ ਵਾਹਣ ਥੋੜਾ ਢਾਈ ਕਿੱਲੇ ਸੀ ਆ, ਉਹਦੇ ਵਿੱਚ ਚਾਰ ਆਪਦਾ ਮੁੱਕ ਗਿਆ, ਟਾਈਮ ਤੋਂ ਪਹਿਲਾਂ ਹੀ ਮੁੱਕ ਗਿਆ ਐਤਕੀ ਬਾਈ।
ਅੱਛਾ,
ਹਾਂ, ਤਾਂ ਅਗਰ ਚਾਰ ਬਿਨਾਂ ਪਸ਼ੂ ਟੁੱਟ ਗਏ ਬਾਈ, ਲਿੱਸੇ ਹੋ ਗਏ।
ਠੀਕ ਹੈ ਗੱਲ।
ਹਾਂ ਬਾਈ।
ਲੈ ਤੋਰੀ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਲਓ ਵੀ ਆਹ ਦੇਖ ਲਓ ਤੁਸੀਂ, ਜਿਹੜੀ ਬਹਿੜ ਆ ਨਾ, ਬਹਿੜ ਦਾ ਸੂਆ ਆ ਗਿਆ ਦੂਜਾ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਬਹਿੜ ਨੇ ਲੇਵਾ ਜਿਹੜਾ ਹੋਰ ਬਣਾਉਣਾ ਨਾ ਹਜੇ, ਆਹ ਦੇਖੋ ਹੁਣ ਵੀ ਲੇਵਾ ਪੂਰਾ ਗਾ, ਇਹ ਨਾ ਕਹੋ ਤੁਸੀਂ ਵੀ ਲੇਵਾ ਘੱਟ ਹੋਊਗਾ, ਪਿੱਛੇ ਮੂਹਰੇ ਲੇਵਾ ਜਿਹੜਾ ਹੈਗਾ ਪੂਰਾ ਦਿਖਾਉਂਦੀ ਆ। ਲਓ ਵੀ ਇਹ ਪੱਚੀ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਤਿਆਰ ਕਰਕੇ ਦੇ ਦਾਂਗੇ। ਲਿਆ ਕਰਾਂ ਇੱਧਰਲੇ ਪਾਸੇ।
ਬਸ ਜਿਹੜੀ ਵਾਲੀ ਗੱਲ ਆ ਯਾਰ, ਥੋੜੀ ਥੋੜੀ ਫਿੱਕੀ ਪੈਂਦੀ ਆ ਬਸ। ਜੇ ਕਿਤੇ ਇੱਕ ਗੱਲ ਹੋਰ ਆ, ਤੇਰੀ ਵੀ ਗਲਤੀ ਇੱਕ, ਤੂੰ ਮੈਨੂੰ ਦੱਸਿਆ ਵੀ ਬੰਨ ਕੇ ਰਾਂ ਆਪਾਂ, ਤੈਨੂੰ ਮੈਂ ਉੱਥੇ ਹੀ ਪੁੱਛਦਾ।
ਹਾਂ ਬਈ।
ਹੁਣ ਇੱਕ ਵਾਰੀ ਫੇਰ ਆਪਾਂ ਚੱਲ ਜਾਂਦੀ ਦਿਖਾ ਦਿੰਦੇ ਆ ਬਹਿੜ ਜਿਹੜੀ ਘਰੇਲੂ ਵੀਰ ਕੋਲ ਹੈ। ਮਿੱਤਰੋ, ਇਹ ਕੋਈ ਵਪਾਰ ਦਾ ਤਾਂ ਕੰਮ ਹੈ ਨਹੀਂ ਨਾ ਆਪਣਾ ਕੋਈ?
ਨਾ ਨਾ ਬਈ, ਆਪਣਾ ਦੁੱਧ ਦਾ ਕੰਮ ਹੀ ਹੈ ਬਈ ਮੇਨ, ਆਪਣਾ ਕੋਈ ਵਪਾਰ ਦਾ, ਆਪਣਾ ਕਾਹੇ ਦਾ ਕੋਈ ਕੰਮ ਨਹੀਂ ਬਈ।
ਠੀਕ ਆ ਗੱਲ।
ਹਾਂ ਬਈ।
ਅੱਛਾ ਕੁਲਵਿੰਦਰ, ਮੈਨੂੰ ਐਂ ਦੱਸ, ਮੈਂ ਤੈਨੂੰ ਗਲਤੀ ਤਾਂ ਕਹਿਣਾ ਵੀ ਤੂੰ ਕਿੰਨਾ ਚਿਰ ਪਹਿਲਾਂ ਛੱਡੀ ਐ, ਐਂ ਦੱਸ।
ਬਈ ਐਵੇਂ ਤੈਨੂੰ ਕਹਿ ਦਾਂ ਗੱਲ, ਮੈਂ ਉਹ ਦੋ ਨਹੀਂ ਕੋਈ ਢਾਈ ਨਹੀਂ, ਮੈਂ ਕੋਈ ਪੱਚੀ ਛੱਬੀ ਦਿਨ ਪਹਿਲਾਂ ਦੁੱਧ ਡਰਾਈ ਕੀਤੀ ਬਈ, ਤੇਰਾਂ ਕਿਲੋ ਡਰਾਈ ਕੀਤੀ ਹੈਗਾ ਆਪਾਂ।
ਤੇਰਾਂ ਕਿਲੋ ਤੋਂ।
ਹਾਂ ਬਈ, ਆਪਾਂ ਨੂੰ ਹੋ ਗਿਆ ਲਾਲਚ, ਆਪਾਂ ਦੁੱਧ ਚੋਈ ਗਏ ਆ ਬਈ।
ਠੀਕ ਹੈ,
ਇਹ ਵੀ ਹੁਣ ਹੌਲੀ ਹੌਲੀ ਕਰਕੇ ਡਰਾਈ ਕੀਤੀ ਹੈ ਬਈ।
ਸਮਝ ਗਿਆ ਗੱਲ।
ਹਾਂ ਬਈ, ਤੇਰਾਂ ਕਿਲੋ ਦੁੱਧ ਬਈ।
ਤੇਰਾਂ ਕਿਲੋ ਤੋਂ ਮੰਨੇ ਕੋਈ ਨਾ ਮੰਨੇ, ਹਨਾ?
ਹਾਂ, ਮੰਨੇ ਕੋਈ ਨਾ ਮੰਨੇ ਬਈ, ਇਸੇ ਕਰਕੇ ਮਾੜੀ ਮੋਟੀ ਫਿੱਕੀ ਜ਼ਰੂਰ ਹੈਗੀ ਬਈ।
ਤੇ ਠੀਕ ਹੈ ਗੱਲ,
ਇੱਕ ਆਪਣੇ ਕੋਲ ਚਾਰ ਨਹੀਂ ਸੀ, ਕੱਲੀ ਫੀਡ ਤੇ ਆਪਾਂ ਚੋਈ ਗਏ ਬਈ ਇਹਨੂੰ।
ਠੀਕ ਹੈ ਗੱਲ।
ਹਾਂ ਬਈ।
ਚਲੋ, ਤੇ ਹੁਣ ਫਿਰ ਆਪਾਂ ਇਹ ਇਹਦਾ ਰੇਟ ਜਿਹੜਾ ਹੈਗਾ, ਰੇਟ ਫੋਨ ਤੇ।
ਰੇਟ ਬਈ ਇਹਦਾ ਫੋਨ ਤੇ ਕਰ ਲਾਂਗੇ ਆਪਾਂ। ਹਾਂ ਬਈ।
ਠੀਕ ਆ, ਚਲੋ ਕੋਈ ਗੱਲ ਨਹੀਂ। ਤੇ ਕੁਲਵਿੰਦਰ ਫਿਰ ਨੰਬਰ ਬੋਲ ਤੇਰਾ।
ਬਾਹਠ ਅੱਠ ਸੌ ਇੱਕ ਸੱਤਰ ਇੱਕ ਸੌ ਬਿਆਸੀ ਬਈ।
ਇਹ ਨੰਬਰ ਆ ਗਿਆ।
ਹਾਂ, ਇਹ ਨੰਬਰ ਆ ਬਈ।
ਠੀਕ ਆ। ਤੇ ਆ ਜਾ ਕਰਾਂ ਇੱਕ ਬਸ ਇੱਕੋ ਸਵਾਲ ਆ, ਜਿਹੜੇ ਆਹ ਅਗਲਾ ਆਖੂਗਾ ਯਾਰ ਗਾਵਾਂ, ਹੂੰ ਮੱਛਰ ਆ ਇੱਧਰ।
ਹਾਂ ਬਈ। ਠੀਕ, ਹਾਂ ਬਈ।
ਤੇ ਮੈਨੂੰ ਐਂ ਦੱਸ, ਜਿਹੜੀਆਂ ਇੰਨੀਆਂ ਗਾਵਾਂ ਜਿਹੜੀਆਂ ਤੇਰੇ ਕੋਲ ਇੰਨੀਆਂ ਗਾਵਾਂ ਮੂਹਰੇ ਹੋਈ ਵੀ, ਇੰਨੀਆਂ ਗਾਵਾਂ ਤੋਂ ਤੂੰ ਕਿੰਨਾ ਦੁੱਧ ਹੁਣ ਇੱਕ ਦਿਨ ਦਾ ਪਾਉਣਾ?
ਬਈ ਹੁਣ ਮੇਰਾ ਪਚਾਸੀ ਤੋਂ ਨੱਬੇ ਕੁ ਲੀਟਰ ਦੁੱਧ ਪੈਂਦਾ ਬਈ, ਨਾਲ ਤੋਕੜਾ ਗੱਭਣਾ ਬਈ ਸਾਰੀਆਂ, ਕੋਈ ਪੰਜ ਮਹੀਨੇ ਦੀ ਕੋਈ ਚਾਰ ਮਹੀਨੇ ਦੇ ਬਈ, ਸਾਰੀਆਂ ਤੋਕੜਾਂ ਗੱਭਣਾ ਨੇ ਬਈ।
ਅੱਛਾ, ਵੀ ਨੱਬੇ ਲੀਟਰ ਦੁੱਧ।
ਹਾਂ, ਨੱਬੇ ਲੀਟਰ ਦੁੱਧ ਬਈ ਹੁਣ ਘਰੋਂ ਜਾਂਦਾ ਰੋਜ਼ ਦੋਨੇ ਡੰਗਾਂ ਦਾ ਆਪਣੇ।
ਠੀਕ ਆ ਗੱਲ।
ਹਾਂ ਬਈ।
ਤੇ ਮੈਨੂੰ ਐਂ ਦੱਸ, ਜਿਵੇਂ ਮੰਨ ਕੇ ਚੱਲ ਗਏ ਹੁਣ ਗਰਮੀ ਆ, ਤੇ ਗਰਮੀ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ ਤੈਨੂੰ?
ਨਾ ਕੋਈ ਦਿੱਕਤ ਨਹੀਂ ਬਈ, ਇੱਥੇ ਇੱਕ ਥਾਂ ਤੇ ਬੰਨੀਆਂ ਹੋਈਆਂ ਗਾਂ, ਨਾ ਕੋਈ ਫੌਗਰ ਨਾ ਸਿਸਟਮ, ਕੋਈ ਸਿਸਟਮ ਨਹੀਂ ਆਪਣੇ ਨੇ ਕੋਈ, ਸਾਰੀਆਂ ਬੈੜਾਂ ਕਰਾਉਸ ਨੇ ਬਈ।
ਅੱਛਾ, ਕਰਾਉਸ ਨੇ।
ਆਪਾਂ ਉਹੀ ਬੈੜਾ ਪਰ ਰੱਖਦੇ ਨਹੀਂ ਵੀ ਜਿਹੜੀ ਹੌਂਕੇ ਗਰਮੀ ਮੰਨੇ, ਆਪਾਂ ਇਹੋ ਜਿਹਾ ਪਸ਼ੂ ਰੱਖਦੇ ਹਾਂ ਬਈ ਜਿਹੋ ਜਿਹਾ ਆਪਣੇ ਮੰਟੇ ਰੱਖ ਛੱਡੇ ਆਪਣਾ ਸਿਸਟਮ।
ਠੀਕ ਹੈ, ਸਹੀ ਗੱਲ ਆ।
ਹਾਂ ਬਈ।
ਨਹੀਂ ਚਲੋ ਚੰਗੀ ਗੱਲ ਆ, ਨੱਬੇ ਲੀਟਰ ਦੁੱਧ ਵੀ ਮਤਲਬ ਬਹੁਤ ਹੋ ਜਾਂਦਾ।
ਹਾਂ ਬਈ, ਆਪਣਾ ਮੂਵੀ ਕਰਿਆ ਹੋਇਆ ਚਾਲੀ ਰੁਪਏ, ਵਧੀਆ ਦੁੱਧ ਪੈ ਜਾਂਦਾ, ਵਧੀਆ ਬਚਤ ਆ ਬਈ।
ਨਹੀਂ ਚਲੋ ਚੰਗੀ ਗੱਲ ਆ, ਬਾਕੀ ਮਿਹਨਤ ਆ ਭਾਈ। ਹੈਂ ਜਿੰਨ
ਹਾਂ ਬਈ, ਵਿੱਚ ਰਹਿਣਾ ਸਾਰਾ ਪਰਿਵਾਰ ਵਿੱਚ ਰਹਿਣਾ ਬਈ ਚੌਵੀ ਘੰਟੇ।
ਅੱਛਾ ਵਿੱਚ ਹੀ।
ਹਾਂ
ਠੀਕ ਹੈ ਗੱਲ। ਨਹੀਂ ਰੱਬ ਮਤਲਬ ਮੈਂ ਤਾਂ ਤੈਨੂੰ ਕਰੇ ਵੀ ਤੇਰੇ ਕੰਮ 'ਚ ਵਾਧਾ ਕਰੇ, ਹਨਾ, ਤਰੱਕੀਆਂ ਦੇਵੇ ਤੈਨੂੰ।
ਹਾਂਜੀ ਬਈ।
ਤੇ ਲਓ ਵੀ ਮਿੱਤਰੋ, ਇਹ ਸੀ ਬਾਈ ਦਾ ਇੱਕ ਛੋਟਾ ਜਿਹਾ ਡੇਅਰੀ ਫਾਰਮ।
ਹਾਂਜੀ,
ਕਿਵੇਂ ਲੱਗਿਆ ਦੱਸਿਓ ਜਰੂਰ। ਧੰਨਵਾਦ ਕੁਲਵਿੰਦਰ ਵੀਰੇ।
ਧੰਨਵਾਦ।